ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਵੇਸਣ ਦੀ ਬਰਫੀ ਬਿਨਾਂ ਕਿਸੇ ਚਾਸ਼ਨੀ ਤੋਂ। ਬਹੁਤ ਹੀ ਸੌਖੇ ਤਰੀਕੇ ਨਾਲ ਫਟਾਫਟ ਇਹ ਬਰਫੀ ਬਣ ਕੇ ਤਿਆਰ ਹੋਵੇਗੀ। ਤੁਸੀਂ ਵੀਡੀਓ ਤੇ ਸਟਾਰਟਿੰਗ ਤੋਂ ਲੈ ਕੇ ਲਾਸਟ ਤੱਕ ਜੁੜੇ ਰਹੋ। ਮੈਂ ਤੁਹਾਨੂੰ ਇੱਕ ਦੋ ਖਾਸ ਗੱਲਾਂ ਵੀ ਦੱਸਾਂਗੀ ਜਿਹਦੇ ਨਾਲ ਤੁਹਾਡੀ ਬਰਫੀ ਵੀ ਇੱਕਦਮ ਪਰਫੈਕਟ ਬਣੇਗੀ। ਤੇ ਆਪਾਂ ਇਸ ਬਰਫੀ ਨੂੰ ਗੁੜ ਪਾ ਕੇ ਬਣਾਵਾਂਗੇ। ਵੀਡੀਓ ਸ਼ੁਰੂ ਕਰਦੇ ਹਾਂ ਜੀ। ਚੈਨਲ ਤੇ ਪਹਿਲੀ ਵਾਰ ਆਏ ਸੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਵੇਸਣ ਦੀ ਇਹ ਬਰਫੀ ਬਣਾਉਣ ਲਈ ਮੈਂ ਇੱਕ ਹੀ ਕੱਪ ਭਾਂਡੇ ਦਾ ਮਾਪ ਲਵਾਂਗੀ। ਤੁਸੀਂ ਵੀ ਇਸ ਤਰੀਕੇ ਨਾਲ ਕੋਈ ਕੱਪ ਕਟੋਰਾ ਸੈੱਟ ਕਰ ਲਿਓ। ਇੱਥੇ ਮੈਂ ਅੱਧਾ ਬੋਲ ਜਿਹੜਾ ਏ ਦੇਸੀ ਘਿਓ ਦਾ ਲਿਆ ਹੈ। ਤੁਸੀਂ ਕਿਸੇ ਵੀ ਘਿਓ 'ਚ ਬਣਾ ਸਕਦੇ ਜੇ, ਪਰ ਦੇਸੀ ਘਿਓ ਵਿੱਚ ਵੇਸਣ ਦੀ ਬਰਫੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ ਤੇ ਸੌਫਟ ਵੀ ਕਾਫੀ ਬਣਦੀ ਆ। ਹੁਣ ਇੱਥੇ ਆਪਾਂ ਇਸ ਘਿਓ ਨੂੰ ਇੱਕ ਵਾਰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਵੈਸੇ ਤਾਂ ਵੇਸਣ ਦੀ ਬਰਫੀ ਵਿੱਚ ਜਿੰਨਾ ਵੇਸਣ ਹੋਵੇ ਓਨਾ ਹੀ ਘਿਓ ਪਾਇਆ ਜਾਂਦਾ ਹੈ, ਪਰ ਆਪਾਂ ਘੱਟ ਘਿਓ ਨਾਲ ਵੀ ਬਣਾ ਸਕਦੇ ਹਾਂ ਤੇ ਬਰਫੀ ਵਧੀਆ ਬਣਦੀ ਆ। ਸਭ ਤੋਂ ਪਹਿਲਾਂ ਘਿਓ ਗਰਮ ਕਰਕੇ ਆਪਾਂ ਇਹਦੇ ਵਿੱਚ ਵੇਸਣ ਪਾਵਾਂਗੇ। ਵੇਸਣ ਹੁਣ ਆਪਾਂ ਇੱਕ ਵਾਰ ਚੰਗੀ ਤਰ੍ਹਾਂ ਛਾਣ ਕੇ ਲੈਣਾ ਹੈ। ਅੱਧਾ ਕਟੋਰਾ ਇੱਥੇ ਆਪਾਂ ਘਿਓ ਦਾ ਲਿਆ ਸੀ ਤੇ ਇੱਕ ਪੂਰਾ ਭਰ ਕੇ ਆਪਾਂ ਵੇਸਣ ਦਾ ਲੈ ਲੈਣਾ ਹੈ। ਇੰਨਾ ਘਿਓ ਵੇਸਣ ਹੋਵੇਗਾ ਤੇ ਬਰਫੀ ਵਧੀਆ ਬਣੇਗੀ, ਪਰ ਜੇਕਰ ਤੁਸੀਂ ਵੇਸਣ ਜ਼ਿਆਦਾ ਪਾਉਣਾ ਹੈ ਫਿਰ ਤੁਸੀਂ ਥੋੜਾ ਘਿਓ ਵੀ ਜ਼ਿਆਦਾ ਕਰ ਲਿਓ, ਪਰ ਆਪਾਂ ਵੇਸਣ ਦਾ ਅੱਧ ਘਿਓ ਪਾਇਆ ਹੈ। ਗੈਸ ਦੀ ਫਲੇਮ ਦਾ ਇੱਥੇ ਖਾਸ ਧਿਆਨ ਰੱਖਿਓ। ਜਿੰਨੀ ਘੱਟ ਫਲੇਮ ਦੇ ਉੱਤੇ ਆਪਾਂ ਵੇਸਣ ਨੂੰ ਭੁੰਨਾਂਗੇ ਨਾ, ਵੇਸਣ ਓਨਾ ਹੀ ਵਧੀਆ ਭੁੱਜਦਾ ਜੇ। ਜੇਕਰ ਆਪਾਂ ਗੈਸ ਥੋੜਾ ਬਹੁਤ ਵੀ ਤੇਜ਼ ਕਰਤਾ, ਵੇਸਣ ਭੁੱਜ ਤਾਂ ਜਲਦੀ ਜਾਏਗਾ, ਪਰ ਜਦੋਂ ਆਪਾਂ ਉਹਨੂੰ ਬਰਫੀ ਨੂੰ ਖਾਵਾਂਗੇ ਆਪਣੇ ਗਲੇ ਨੂੰ ਚਿਪਕਣੀ ਹੈ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਿਓ। ਤੇ ਇਹਨੂੰ ਭੁੰਨਣ ਦੇ ਉੱਤੇ ਹੀ ਟਾਈਮ ਲੱਗਦਾ ਹੈ, ਬਾਕੀ ਹੋਰ ਇਹਦੇ ਵਿੱਚ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਆਪਾਂ ਨੂੰ ਇਹਨੂੰ ਭੁੰਨਣ ਵਾਸਤੇ 10 ਕੁ ਮਿੰਟ ਜਿੰਨਾ ਸਮਾਂ ਲੱਗ ਜਾਏਗਾ। ਲਗਾਤਾਰ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਹੈ, ਵਿੱਚੋਂ ਆਪਾਂ 1 ਮਿੰਟ ਲਈ ਵੀ ਇਹਨੂੰ ਨਹੀਂ ਛੱਡਾਂਗੇ, ਕਿਉਂਕਿ ਇਹ ਬਹੁਤ ਜਲਦੀ ਥੱਲੇ ਜੁੜਨ ਲੱਗ ਜਾਂਦਾ ਹੈ ਤੇ ਫਿਰ ਸੜ ਜਾਂਦਾ ਹੈ। ਵੇਸਣ ਪਹਿਲਾਂ ਕਾਫੀ ਸੁੱਕਾ ਲੱਗਦਾ ਸੀ, ਪਰ ਜਿਉਂ-ਜਿਉਂ ਆਪਾਂ ਇਹਨੂੰ ਇਸ ਤਰੀਕੇ ਨਾਲ ਲਗਾਤਾਰ ਹਿਲਾਉਂਦੇ ਹੋਏ ਭੁੰਨਦੇ ਜਾਵਾਂਗੇ, ਇਹਨੇ ਘਿਓ ਛੱਡਣਾ ਸ਼ੁਰੂ ਕਰ ਦੇਣਾ ਹੈ। ਤੇ ਜਦੋਂ ਇਹ ਚੰਗੀ ਤਰ੍ਹਾਂ ਭੁੱਜ ਜਾਏਗਾ, ਫਿਰ ਇਹਦੇ ਵਿੱਚੋਂ ਇੱਕ ਵਧੀਆ ਜੀ ਖੁਸ਼ਬੂ ਵੀ ਆਉਣ ਲੱਗ ਜਾਂਦੀ ਆ ਤੇ ਇਸ ਤਰੀਕੇ ਨਾਲ ਇਹ ਥੋੜਾ ਫੁੱਲਿਆ ਨਜ਼ਰ ਆਉਣ ਲੱਗ ਜਾਂਦਾ ਹੈ। ਥੋੜ੍ਹੇ ਥੋੜ੍ਹੇ ਤੁਹਾਨੂੰ ਇਹਦੇ ਵਿੱਚ ਬਬਲਸ ਨਜ਼ਰ ਆਉਣ ਲੱਗ ਜਾਣਗੇ, ਉਹਦੇ ਤੋਂ ਪਤਾ ਚੱਲ ਜਾਂਦਾ ਹੈ ਕਿ ਵੇਸਣ ਚੰਗੀ ਤਰ੍ਹਾਂ ਭੁੱਜ ਚੁੱਕਾ ਹੈ। ਹੁਣ ਤੁਸੀਂ ਦੇਖੋ 10 ਮਿੰਟ ਹੋ ਗਏ ਨੇ, ਵੇਸਣ ਦਾ ਕਲਰ ਵੀ ਬਹੁਤ ਬਦਲ ਗਿਆ ਹੈ ਤੇ ਵੇਸਣ ਕਾਫੀ ਹੱਦ ਤੱਕ ਭੁੱਜ ਚੁੱਕਾ ਹੈ। ਸਿਰਫ 1-2 ਮਿੰਟ ਵਾਸਤੇ ਹੀ ਆਪਾਂ ਇਹਨੂੰ ਇਸੇ ਤਰ੍ਹਾਂ ਲਗਾਤਾਰ ਹਿਲਾਉਂਦੇ ਹੋਏ ਭੁੰਨ ਲਵਾਂਗੇ।
ਵੇਸਣ ਨੇ ਪੂਰੀ ਤਰ੍ਹਾਂ ਘਿਓ ਛੱਡ ਦਿੱਤਾ ਹੈ। ਹੁਣ ਇਸ ਸਟੇਜ ਦੇ ਉੱਤੇ ਆਪਾਂ ਇਹਦੇ ਵਿੱਚ ਗੁੜ ਪਾਵਾਂਗੇ। ਗੁੜ ਇੱਥੇ ਆਪਾਂ ਜਿੰਨਾ ਘਿਓ ਲਿਆ ਸੀ ਓਨਾ ਹੀ ਗੁੜ ਲਿਆ ਹੈ। ਅੱਧਾ ਆਪਾਂ ਕਟੋਰਾ ਘਿਓ ਦਾ ਲਿਆ ਸੀ, ਅੱਧਾ ਕਟੋਰਾ ਹੀ ਆਪਾਂ ਇੱਥੇ ਗੁੜ ਦਾ ਲਿਆ ਹੈ। ਗੁੜ ਨੂੰ ਥੋੜਾ ਛੋਟਾ ਛੋਟਾ ਆਪਾਂ ਤੋੜ ਕੇ ਲਵਾਂਗੇ, ਇਹਦੇ ਨਾਲ ਇਹ ਬਹੁਤ ਜਲਦੀ ਮਿਕਸ ਹੋ ਜਾਏਗਾ। ਬਾਕੀ ਤੁਸੀਂ ਚਾਹੋ ਤਾਂ ਇੱਥੇ ਤੁਸੀਂ ਬੂਰਾ ਖੰਡ ਵੀ ਪਾ ਸਕਦੇ ਜੇ, ਉਹ ਵੀ ਇਸੇ ਤਰ੍ਹਾਂ ਹੀ ਆਪਾਂ ਵਿੱਚ ਮਿਕਸ ਕਰ ਦੇਣੀ ਆ। ਗੈਸ ਨੂੰ ਆਪਾਂ 2 ਮਿੰਟ ਤੱਕ ਹੀ ਚੱਲਦਾ ਰਹਿਣ ਦੇਣਾ ਹੈ। 2 ਮਿੰਟਾਂ ਦੇ ਵਿੱਚ ਹੀ ਇਹ ਗੁੜ ਇਸ ਤਰ੍ਹਾਂ ਲਗਾਤਾਰ ਹਿਲਾਉਂਦੇ ਹੋਏ ਚੰਗੀ ਤਰ੍ਹਾਂ ਸਾਰੇ ਵੇਸਣ ਵਿੱਚ ਮਿਕਸ ਹੋ ਜਾਏਗਾ ਤੇ ਗੁੜ ਨੇ ਬਹੁਤ ਹੀ ਆਸਾਨੀ ਨਾਲ ਪਿਘਲ ਜਾਣਾ ਹੈ। ਤੁਸੀਂ ਇਸ ਤਰੀਕੇ ਦੀਆਂ ਬਹੁਤ ਸਾਰੀਆਂ ਵੀਡੀਓਜ਼ ਦੇਖੀਆਂ ਹੋਣਗੀਆਂ, ਪਰ ਮੈਂ ਇਹ ਸਭ ਤੋਂ ਸੌਖਾ ਤਰੀਕਾ ਮੰਨਦੀ ਹਾਂ ਗੁੜ ਵਾਲਾ ਵੇਸਣ ਬਣਾਉਣ ਦਾ। ਤੁਸੀਂ ਵੀ ਇਸ ਤਰੀਕੇ ਨਾਲ ਘਰ ਵਿੱਚ ਜ਼ਰੂਰ ਟਰਾਈ ਕਰਿਓ। 2 ਮਿੰਟ ਬਾਅਦ ਜਦੋਂ ਇਹ ਚੰਗੀ ਤਰ੍ਹਾਂ ਮਿਕਸ ਹੋ ਜਾਏਗਾ, ਆਪਾਂ ਇੱਕ ਵਾਰ ਗੈਸ ਬੰਦ ਕਰਕੇ ਫਿਰ ਵੀ ਆਪਾਂ 2-3 ਮਿੰਟ ਇਹਨੂੰ ਇਸੇ ਤਰ੍ਹਾਂ ਹਿਲਾਈ ਜਾਣਾ ਹੈ, ਕਿਉਂਕਿ ਜਿਸ ਤਰ੍ਹਾਂ ਐਲੂਮੀਨੀਅਮ ਦੀ ਕੜਾਈ ਆ, ਇਹ ਕੜਾਈਆਂ ਬਹੁਤ ਜ਼ਿਆਦੀਆਂ ਗਰਮ ਹੁੰਦੀਆਂ ਨੇ, ਭਾਰੇ ਤਲੇ ਵਾਲੀਆਂ ਹੁੰਦੀਆਂ ਨੇ, ਤੇ ਜੇਕਰ ਆਪਾਂ ਵੇਸਣ ਨੂੰ ਗੈਸ ਬੰਦ ਕਰਕੇ ਛੱਡ ਦਾਂਗੇ ਤੇ ਵੇਸਣ ਨੇ ਬੜੀ ਜਲਦੀ ਸੜ ਜਾਣਾ ਹੈ। ਇਸ ਕਰਕੇ ਗੈਸ ਬੰਦ ਕਰਕੇ ਵੀ ਆਪਾਂ ਇਹਨੂੰ 2-3 ਮਿੰਟ ਲਗਾਤਾਰ ਹਿਲਾਵਾਂਗੇ। ਤੁਸੀਂ ਜੇਕਰ ਇਸ ਚੈਨਲ ਦੇ ਉੱਤੇ ਵੀਡੀਓ ਪਹਿਲੀ ਵਾਰ ਦੇਖਦੇ ਪਏ ਜੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੋਈ ਤਾਂ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਬਾਕੀ ਵੇਸਣ ਦੀ ਬਰਫੀ ਬਣਾਉਣ ਦੇ ਬਹੁਤ ਅਲੱਗ-ਅਲੱਗ ਤਰੀਕੇ ਨੇ ਤੇ ਮੈਂ ਸਾਰੇ ਹੀ ਤਰੀਕੇ ਲਗਭਗ ਤੁਹਾਡੇ ਨਾਲ ਸ਼ੇਅਰ ਕੀਤੇ ਹੋਏ ਨੇ। ਤੁਸੀਂ ਮੇਰੇ ਚੈਨਲ ਤੇ ਵਿਜ਼ਿਟ ਕਰਕੇ ਹਰ ਇੱਕ ਤਰੀਕੇ ਨੂੰ ਫੋਲੋ ਕਰ ਸਕਦੇ ਜੇ। ਹੁਣ ਆਪਾਂ ਇਸ ਬਰਫੀ ਨੂੰ ਸੈੱਟ ਕਰਨ ਵਾਸਤੇ ਕੱਢ ਦਵਾਂਗੇ। ਕਿਸੇ ਵੀ ਟਰੇ ਜਾਂ ਥਾਲੀ ਵਿੱਚ ਥੋੜਾ ਜਿਹਾ ਘਿਓ ਲਾ ਦਿਓ ਜਾਂ ਫਿਰ ਬਟਰ ਪੇਪਰ ਹੋਵੇ ਤਾਂ ਉਹ ਲਾ ਦਿਓ ਤੇ ਸਾਰਾ ਹੀ ਜੋ ਇਹ ਬਰਫੀ ਦਾ ਡੋ ਆ, ਇਹਨੂੰ ਆਪਾਂ ਇੱਕ ਥਾਲੀ ਦੇ ਵਿੱਚ ਕੱਢ ਦਵਾਂਗੇ। ਇੱਕ ਵਾਰ ਆਪਾਂ ਨੂੰ ਲੱਗਦਾ ਹੈ ਕਿ ਇਹ ਕਾਫੀ ਸੁੱਕਾ ਹੈ ਤੇ ਇਹਨੇ ਸੈੱਟ ਨਹੀਂ ਹੋਣਾ, ਪਰ ਇਹਨੂੰ ਸੈੱਟ ਹੋਣ ਵਾਸਤੇ ਸਿਰਫ 10 ਮਿੰਟ ਜਿੰਨਾ ਹੀ ਸਮਾਂ ਲੱਗਦਾ ਹੈ। ਮੈਂ ਇਹਨੂੰ ਚੰਗੀ ਤਰ੍ਹਾਂ ਥਾਲੀ ਦੇ ਵਿੱਚ ਸੈੱਟ ਕਰ ਲੈਂਦੀ ਹਾਂ। ਬਰਫੀ ਨੂੰ ਬਣਾਉਣ ਵਾਸਤੇ ਮੈਨੂੰ ਸਿਰਫ 15 ਮਿੰਟ ਜਿੰਨਾ ਸਮਾਂ ਲੱਗਾ ਹੈ ਤੇ 10 ਮਿੰਟ ਆਪਾਂ ਇਹਨੂੰ ਸੈੱਟ ਕਰਨ ਵਾਸਤੇ ਰੱਖਣ ਲਈ ਦੇ ਦਾਂਗੇ। ਇੰਨੇ ਟਾਈਮ ਵਿੱਚ ਹੀ ਇਹ ਬਰਫੀ ਬਣ ਕੇ ਤਿਆਰ ਹੋ ਜਾਂਦੀ ਹੈ। ਹੁਣ ਤੁਸੀਂ ਇੱਥੇ ਚਾਹੋ ਤਾਂ ਡਰਾਈ ਫਰੂਟ ਪਾ ਸਕਦੇ ਜੇ, ਨਹੀਂ ਤਾਂ ਸਕਿਪ ਵੀ ਕਰ ਸਕਦੇ ਜੇ। ਬਰਫੀ ਇਦਾਂ ਹੀ ਬਹੁਤ ਸਵਾਦ ਲੱਗਦੀ ਆ, ਪਰ ਮੈਂ ਬਰਫੀ ਦੇ ਵਿੱਚ ਕੋਈ ਵੀ ਡਰਾਈ ਫਰੂਟ ਨਹੀਂ ਸੀ ਪਾਇਆ, ਇਸ ਕਰਕੇ ਮੈਂ ਇਹਦੇ ਉੱਪਰ ਥੋੜੇ ਜਿਹੇ ਡਰਾਈ ਫਰੂਟ ਪਾ ਦਿੱਤੇ ਨੇ। ਇਸ ਤਰੀਕੇ ਨਾਲ ਡਰਾਈ ਫਰੂਟ ਪਾਉਣ ਤੋਂ ਬਾਅਦ ਕਿਸੇ ਵੀ ਸਾਫ਼ ਚੀਜ਼ ਦੇ ਨਾਲ, ਕੋਈ ਕੱਪ ਜਾਂ ਕਟੋਰੀ ਨਾਲ ਤੁਸੀਂ ਇਹਨੂੰ ਚੰਗੀ ਤਰ੍ਹਾਂ ਡਰਾਈ ਫਰੂਟ ਨੂੰ ਉੱਪਰੋਂ ਦਬਾ ਦੇਣਾ ਹੈ ਤਾਂ ਜੋ ਇਹ ਬਰਫੀ ਵਿੱਚ ਚੰਗੀ ਤਰ੍ਹਾਂ ਸੈੱਟ ਹੋ ਜਾਣ। ਹੁਣ ਇੱਥੇ ਬਰਫੀ ਨੂੰ ਆਪਾਂ 10 ਮਿੰਟ ਲਈ ਰੱਖ ਦਿੰਨੇ ਆ। 10 ਮਿੰਟਾਂ ਬਾਅਦ ਦੇਖਾਂਗੇ।
10 ਮਿੰਟਾਂ ਦੇ ਵਿੱਚ ਹੀ ਬਰਫੀ ਬਹੁਤ ਹੀ ਵਧੀਆ ਸੈੱਟ ਹੋ ਗਈ ਆ। ਅਸਲ ਦੇ ਵਿੱਚ ਇਹ ਬਰਫੀ ਜਿਹੜੀ ਹੁੰਦੀ ਹੈ ਬਹੁਤ ਜਲਦੀ ਸੈੱਟ ਹੋ ਜਾਂਦੀ ਹੈ। ਜੇਕਰ ਆਪਾਂ ਚਾਸ਼ਨੀ ਪਾ ਕੇ ਬਣਾਉਂਦੇ ਆ ਤੇ ਉਹਨੂੰ ਆਪਾਂ ਨੂੰ ਕਾਫੀ ਠੰਡਾ ਕਰਨਾ ਪੈਂਦਾ ਹੈ, ਫਿਰ ਉਹ ਸੈੱਟ ਹੁੰਦੀ ਆ, ਪਰ ਬਿਨਾਂ ਚਾਸ਼ਨੀ ਵਾਲੀ ਬਰਫੀ ਜਲਦੀ ਸੈੱਟ ਹੋ ਜਾਂਦੀ ਆ। ਆਪਣੀ ਮਰਜ਼ੀ ਅਨੁਸਾਰ ਤੁਸੀਂ ਕਿਸੇ ਵੀ ਤਰ੍ਹਾਂ ਦੇ ਪੀਸ ਕੱਟ ਕਰ ਸਕਦੇ ਜੇ। ਤੇ ਤੁਸੀਂ ਦੇਖੋ ਕਿੰਨੀ ਵਧੀਆ ਇਹ ਬਰਫੀ ਬਣ ਕੇ ਤਿਆਰ ਹੋਈ ਆ। ਤੇ ਜੋ ਆਪਾਂ ਇਹਦੇ ਉੱਪਰ ਡਰਾਈ ਫਰੂਟਸ ਲਗਾਏ ਸੀ, ਉਹਦੇ ਨਾਲ ਬਰਫੀ ਦੀ ਲੁੱਕ ਵੀ ਬਹੁਤ ਵਧੀਆ ਹੋ ਗਈ ਆ। ਤੁਹਾਨੂੰ ਬਰਫੀ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਆ, ਵੀਡੀਓ ਨੂੰ ਲਾਈਕ ਕਰ ਦਿਓ। ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਇੱਕ ਹੋਰ ਵਧੀਆ ਜੀ ਵੀਡੀਓ ਦੇ ਨਾਲ।